ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵੈਲਫੇਅਰ ਪ੍ਰੈਸ ਕਲੱਬ ਸੰਗਰੂਰ ਨੇ ਅੱਜ ਡੀਸੀ ਸਾਹਿਬ ਅਤੇ ਐਸਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਪੁਲਿਸ ਲਾਈਨ ਵਿਖੇ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਏ। ਇਸ ਮੌਕੇ ਡੀਸੀ ਸਾਹਿਬ ਅਤੇ ਐਸਐਸਪੀ ਸਾਹਿਬ ਵੱਲੋਂ ਵਾਤਾਵਰਣ ਨੂੰ ਲੈ ਕੇ ਕਿਹਾ ਗਿਆ ਹੈ ਕਿ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਉਹ ਬੂਟੇ ਲਗਾਵੇ ਅਤੇ ਵਾਤਾਵਰਣ ਨੂੰ ਸਾਫ਼ ਰੱਖੇ। ਇਸ ਦੇ ਨਾਲ ਉਹਨਾਂ ਨੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਦੋਂ ਤੁਸੀਂ ਨਾੜ ਨੂੰ ਅੱਗ ਲਗਾਉਂਦੇ ਹੋ ਤਾਂ ਬੂਟਿਆਂ ਨੂੰ ਵੀ ਨਾਲ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਧੂਏ ਕਾਰਨ ਕਈ ਵਾਰ
ਅੱਜ ਪ੍ਰੈਸ ਕਲੱਬ ਸੰਗਰੂਰ ਜਿਹੜੀ ਹੈ, ਉਹਨਾਂ ਨੇ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ ਔਰ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਐਸਐਸਪੀ ਸਾਹਿਬ ਤੇ ਮੇਰੇ ਕੋਲੋਂ ਤੇ ਹੋਰ ਸਾਰੇ ਇਹਨਾਂ ਦੇ ਆਫੀਸਰ ਸਾਹਿਬਾਨ ਔਰ ਸਾਰੇ ਜਰਨਲਿਸਟ ਜਿਹੜੇ ਨੇ ਸੰਗਰੂਰ ਦੇ, ਉਹਨਾਂ ਵੱਲੋਂ ਇੱਕ ਬੜਾ ਵਧੀਆ ਕਾਰਜ ਜਿਹੜਾ ਆਰੰਭ ਕੀਤਾ ਗਿਆ ਹੈ। ਅਸੀਂ ਐਨਵਾਇਰਮੈਂਟ ਡੈਗਰੇਡੇਸ਼ਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਚੈਲੰਜ ਹੁੰਦਾ ਹੈ ਕਿ ਵੱਧ ਤੋਂ ਵੱਧ ਟਰੀ ਪਲਾਂਟ ਕਰੀਏ, ਤਾਂ ਕਿ ਜਿਹੜੀ ਐਨਵਾਇਰਮੈਂਟ ਡਿਗਰੇਡ ਹੋ ਰਿਹਾ, ਸਾਡੇ ਟੈਂਪਰੇਚਰ ਵੱਧ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਉਹ ਸਭ ਨੂੰ ਖਤਮ ਕਰਨ ਦੇ ਲਈ ਅਸੀਂ ਜਿਹੜਾ ਹੈ ਸਾਡੀ ਸਭ ਤੋਂ ਵੱਡੀ ਐਫਰਟ ਇਹ ਹੋਣੀ ਚਾਹੀਦੀ ਕਿ ਜਿੰਨੀਆਂ ਸਾਨੂੰ ਖਾਲੀ ਥਾਵਾਂ ਮਿਲਦੀਆਂ, ਉਹਨਾਂ ਵਿੱਚ ਵੱਧ ਤੋਂ ਵੱਧ ਬੂਟੇ ਉਗਾਈਏ ਅਸੀਂ ਔਰ ਉਹਨਾਂ ਬੂਟਿਆਂ ਨੂੰ ਪਾਲੀਏ ਵੀ। ਆਮ ਤੌਰ ਤੇ ਇਹ ਜਿਹੜੀਆਂ ਥਾਵਾਂ, ਇਸ ਤਰ੍ਹਾਂ ਪੁਲਿਸ ਲਾਈਨ ਦੇ ਵਿੱਚ ਇੱਕ ਬੜਾ ਵਧੀਆ ਕੈਂਪਸ ਹੈ ਔਰ ਇਹਦੇ ਵਿੱਚ ਇਹਨਾਂ ਕੋਲ ਸਟਾਫ ਵੀ ਹੈ ਇਹਨਾਂ ਬੂਟਿਆਂ ਦੀ ਟੇਕ ਕੇਅਰ ਕਰਨ ਦੇ ਲਈ। ਸੋ ਇੱਥੇ 100% ਜਿਹਨੂੰ ਕਹਾਂਗੇ ਜਿਹੜੀ ਬੂਟਿਆਂ ਦੀ ਚੱਲਣ ਦੀ ਜਿਹੜੀ ਰੇਟ ਹੈ, ਉਹ 100% ਜਿਹੜਾ ਹੈ ਉਹ ਪੋਸੀਬਲ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਸ ਏਰੀਏ ਨੂੰ ਹੋਰ ਹਰਾ ਭਰਾ ਕਰੇਗੀ ਔਰ ਇਸ ਏਰੀਏ ਦੇ ਲੋਕਾਂ ਦੇ ਲਈ ਜਿਹੜਾ ਹੈ ਵਧੀਆ ਗ੍ਰੀਨ ਲੰਗਸ ਜਿਹੜੇ ਹੈ ਉਹਦਾ ਇੱਕ ਉਪਰਾਲਾ ਹੋਏਗਾ। ਸੋ ਮੈਂ ਬਹੁਤ ਵਧਾਈ ਦਿੰਦਾ ਹਾਂ ਪ੍ਰੈਸ ਕਲੱਬ ਨੂੰ ਕਿ ਉਹਨਾਂ ਨੇ ਅੱਜ ਇਹ ਇਨੀਸ਼ੀਏਟਿਵ ਲੈ ਕੇ ਪੁਲਿਸ ਲਾਈਨ ਦੇ ਵਿੱਚ ਵਣ ਮਹੋਤਸਵ ਜਿਹੜਾ ਸ਼ੁਰੂ ਕੀਤਾ।
ਜੀ ਸਰ, ਕਿਸਾਨਾਂ ਨੂੰ ਕੀ ਕਹੋਗੇ, ਜਿਹੜੇ ਸੜਕ ਦੇ ਕਿਨਾਰੇ ਬੂਟੇ ਲੱਗਦੇ ਹੁੰਦੇ ਨੇ, ਕਈ ਵਾਰ ਅੱਗ ਲੱਗ ਜਾਂਦੀ ਹੈ, ਤਾਂ ਅਪੀਲ ਕੀਤੀ ਜਾ ਸਕਦੀ ਹੈ?
ਦੇਖੋ, ਕਿਸਾਨ ਵੀਰਾਂ ਨੂੰ ਅਸੀਂ ਹਮੇਸ਼ਾ ਹੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਸਾਡੀ ਫਸਲ ਹੁੰਦੀ ਹੈ, ਚਾਹੇ ਉਹ ਝੋਨੇ ਦੀ ਫਸਲ ਹੈ, ਚਾਹੇ ਕਣਕ ਦੀ ਫਸਲ ਹੈ। ਝੋਨੇ ਦੀ ਫਸਲ ਦੇ ਵਿੱਚ ਤੇ ਸਟਬਲ ਬਰਨਿੰਗ ਦੀ ਪ੍ਰੋਬਲਮ ਹੈ ਹੀ ਸੀ। ਇਸ ਵਾਰ ਕਣਕ ਦੇ ਵਿੱਚ ਵੀ ਕੁਝ ਕਿਸਾਨਾਂ ਨੇ ਜਿਹੜਾ ਹੈ ਉਹ ਨਾੜ ਨੂੰ ਅੱਗ ਲਾਈ ਹੈ। ਉਹਦੇ ਨਾਲ ਚਾਹੇ ਝੋਨੇ ਦਾ ਨਾੜ, ਝੋਨੇ ਦੀ ਪਰਾਲੀ ਹੋਵੇ ਜਾਂ ਕਣਕ ਦਾ ਨਾੜ ਹੋਵੇ, ਜੇਕਰ ਅਸੀਂ ਉਹਨਾਂ ਨੂੰ ਅੱਗ ਲਗਾਉਂਦੇ ਹਾਂ ਤਾਂ ਖੇਤਾਂ ਦੇ ਕਿਨਾਰੇ ਤੇ ਜਿਹੜੇ ਫੋਰੈਸਟ, ਜਿਹੜਾ ਸਾਡਾ ਟਰੀਜ਼ ਲੱਗੇ ਹੁੰਦੇ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਜਲ ਜਾਂਦੇ ਨੇ। ਉਹਨਾਂ ਉੱਤੇ ਰਹਿਣ ਵਾਲੇ ਪੰਛੀ ਜਿਹੜੇ ਨੇ, ਉਹਨਾਂ ਦੇ ਆਲ੍ਹਣੇ ਵੀ ਜਲ ਜਾਂਦੇ ਨੇ। ਸੋ ਔਰ ਉਸ ਤੋਂ ਇਲਾਵਾ ਮਨੁੱਖੀ ਜਾਨਾਂ ਦੀ ਵੀ ਜਿਹੜੀ ਹੈ ਉਹਦੀ ਵੀ ਮਨੁੱਖੀ ਵੀ ਜਾਨਾਂ ਵੀ ਜਾਂਦੀਆਂ ਨੇ, ਕਿਉਂਕਿ ਐਕਸੀਡੈਂਟਸ ਜਿਹੜੇ ਧੂਏ ਕਰਕੇ ਐਕਸੀਡੈਂਟਸ ਨੇ, ਉਹਨਾਂ ਤੁਸੀਂ ਵੇਖਿਆ ਹੋਊਗਾ ਕਈ ਵਾਰੀ ਮੋਟਰਸਾਈਕਲ ਤੇ ਬੈਠਾ ਕੋਈ ਸਵਾਰ ਹੈ, ਉਹ ਸਿੱਧਾ ਧੂਏ ਦੇ ਜਾ ਵੜਿਆ ਔਰ ਉਹਨੂੰ ਨਹੀਂ ਪਤਾ ਲੱਗਿਆ ਔਰ ਝੁਲਸ ਗਿਆ। ਸੋ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ। ਸੋ ਮੇਰੀ ਕਿਸਾਨ ਵੀਰਾਂ ਨੂੰ ਵੀ ਅਪੀਲ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟਬਲ ਹੈ, ਚਾਹੇ ਉਹ ਝੋਨੇ ਦੀ ਪਰਾਲੀ ਹੈ ਜਾਂ ਉਹ ਕਣਕ ਦਾ ਨਾੜ ਹੈ, ਉਹਨੂੰ ਅੱਗ ਨਾ ਲਗਾਉਣ। ਇਹਦਾ ਆਪਣੇ ਵਾਤਾਵਰਣ ਨੂੰ ਬਚਾਓ ਔਰ ਆਪਣੇ ਖੇਤਾਂ ਦੀ ਜਿਹੜੀ ਹੈ ਉਤਪਾਦਕਤਾ ਜਿਹੜੀ ਹੈ ਉਹ ਵਧਾਓ। ਉਹਨਾਂ ਦੇ ਵਿੱਚ ਜ਼ਰੂਰੀ ਤੱਤ ਜਿਹੜੇ ਨੇ, ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੌਸ਼ਟਿਕ ਤੱਤ ਸੀ ਜਿਹੜੇ ਜ਼ਮੀਨ ਦੇ ਵਿੱਚ, ਉਹਨਾਂ ਦੇ ਵਿੱਚ ਬਹੁਤ ਭਾਰੀ ਰਿਡਕਸ਼ਨ ਆਈ ਹੈ, ਕਿਉਂਕਿ ਅਸੀਂ ਪਰਾਲੀ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ, ਅਸੀਂ ਨਾੜ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ। ਸਾਰਾ ਅਸੀਂ ਜੋ ਵੀ ਕੁਦਰਤ ਨੇ ਸਾਡੇ ਖੇਤਾਂ ਦੇ ਵਿੱਚ ਪੌਸ਼ਟਿਕ ਤੱਤ ਜਿਹੜੇ ਉਹ ਫਸਲਾਂ ਦੇ ਨਾਲ ਬਣਾਉਂਦੇ ਨੇ, ਉਹ ਅਸੀਂ ਅੱਗ ਲਾ ਕੇ ਸਾੜ ਰਹੇ ਹਾਂ। ਸੋ ਇਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਇਹ ਅਜਿਹੀ ਜਿਹੜੀ ਕੁਰੀਤੀ ਹੈ ਉਸ ਤੋਂ ਬਚਣ ਔਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈ ਪਰਾਲੀ ਦਾ ਪ੍ਰਬੰਧਨ ਵਧੀਆ ਕਰਨ। ਸਾਡੇ ਵੱਲੋਂ ਮਸ਼ੀਨਰੀ ਵੀ ਉਹਨਾਂ ਨੂੰ ਪਿਛਲੇ ਸਾਲਾਂ 'ਚ ਦਿੱਤੀ ਗਈ ਹੈ। ਇਸ ਸਾਲ ਵੀ ਜਿਹੜੀ ਹੈ ਤਕਰੀਬਨ 27 ਕਰੋੜ ਦੀ ਸਬਸਿਡੀ ਜਿਹੜੀ ਹੈ ਉਹ ਪੰਜਾਬ ਗਵਰਨਮੈਂਟ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਲਈ ਦਿੱਤੀ ਜਾ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਐਤਕੀ ਐਪਲੀਕੇਸ਼ਨ ਸਾਡੇ ਕੋਲ ਆਈਆਂ ਨੇ ਔਰ ਮੈਨੂੰ ਆਸ ਹੈ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ ਇਹਨਾਂ ਖੇਤੀਬਾੜੀ ਸੰਦਾਂ ਨੂੰ ਅਪਣਾਉਂਦੇ ਹੋਏ ਪਰਾਲੀ ਦਾ ਪ੍ਰਬੰਧਨ ਆਪਣੇ ਖੇਤਾਂ ਵਿੱਚ ਕਰਨਗੇ।
ਨੱਥੂ ਨੰਗਲ ਵਿਖੇ ਜ਼ਮੀਨ ਦੀ ਨਿਸ਼ਾਨਦੇਹੀ ਨੂੰ ਲੈ ਕੇ ਦੋ ਧਿਰਾਂ ਵਿੱਚ ਹੋਈ ਲੜਾਈ ਵਿੱਚ ਚਾਰ ਵਿਅਕਤੀ ਜ਼ਖਮੀ ਹੋਏ। ਸਿਵਲ ਹਸਪਤਾਲ ਵਿਖੇ ਜ਼ੇਰੇ ਇਲਾਜ ਗੁਰਦੇਵ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਨੱਥੂ ਚਾਲ ਨੇ ਦੱਸਿਆ ਹੈ ਕਿ ਉਹਨਾਂ ਦੇ ਆਪਣੇ ਹੀ ਪਿੰਡ ਦੇ ਵਿਅਕਤੀ ਕੋਲੋਂ 5 ਕਨਾਲ 8 ਮਰਲੇ ਜਗ੍ਹਾ ਖਰੀਦੀ ਸੀ, ਜਿਸ ਦੀ ਅੱਜ ਨਿਸ਼ਾਨਦੇਹੀ ਕਰਵਾਉਣ ਵਾਸਤੇ ਪਟਵਾਰੀ ਕਾਨੂੰਗੋ ਅਤੇ ਥਾਣਾ ਸਦਰ ਦੀ ਪੁਲਿਸ ਮੌਕੇ ਤੇ ਮੌਜੂਦ ਸੀ। ਗੁਰਦੇਵ ਨੇ ਦੱਸਿਆ ਹੈ ਕਿ ਇਸ ਦੇ ਦੌਰਾਨ ਦੂਜੀ ਧਿਰ ਵਿੱਚ ਸ਼ਾਮਲ ਕੁਝ ਵਿਅਕਤੀਆਂ ਵੱਲੋਂ ਨਿਸ਼ਾਨਦੇਹੀ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਸ ਦਾ ਵਿਰੋਧ ਕੀਤਾ ਤਾਂ ਉਸਨੇ ਪ੍ਰਸ਼ਾਸਨ ਦੇ ਸਾਹਮਣੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਤੇ ਉਸਦੇ ਸਾਥੀਆਂ ਨੂੰ ਜ਼ਖਮੀ ਕਰ ਦਿੱਤਾ।
ਭਾਜੀ, ਕੀ ਨਾਮ ਜੀ?
ਕੁਲਦੀਪ ਸਿੰਘ ਜੀ।
ਕੀ ਝਗੜਾ ਕੀ ਹੋਇਆ ਜੀ ਤੁਹਾਡਾ?
ਸਰ, ਉੱਥੇ ਮੁੰਡੇ ਨੇ ਪੈਲੀ ਲਈ ਇਹਨੇ ਗੁਰਦੇਵ ਸਿੰਘ ਨੇ।
ਅੱਛਾ ਜੀ।
ਤੇ ਉਹਦਾ ਸੀਗਾ ਨਿਸ਼ਾਨਦੇਹੀ ਸੀ।
ਅੱਛਾ ਜੀ।
ਤੇ ਉਹਦੇ ਕਾਨੂੰਗੋ ਪਟਵਾਰੀ ਸਾਹਿਬ ਆਏ ਸੀ, ਨਾਲ ਪੁਲਿਸ ਪ੍ਰਸ਼ਾਸਨ ਵੀ ਸੀਗਾ ਗਿਆ। ਤੇ ਉਹ ਲੱਗੇ ਸੀਗੇ ਨਿਸ਼ਾਨ ਲਾਉਣ ਤੇ ਇਹਨਾਂ ਨੇ ਉਨੀ ਚਿਰ ਨੂੰ ਅੱਗੇ ਇਹਨਾਂ ਨੇ ਪਹਿਲੋਂ ਵੀ ਜ਼ਮੀਨ ਉਹ ਵਾਹ ਲਈ ਸੀਗੀ ਜਦੋਂ ਇਹਨੇ ਮੁੰਡੇ ਨੇ ਪੈਲੀ ਲਈ ਹੈ ਤੇ ਇਹਦੇ ਪਰਚਾ ਵੀ ਹੋਇਆ ਪੰਜਾਂ ਜਣਿਆਂ ਦਾ।
ਹੂੰ ਹੂੰ। ਕਿਸ ਗੱਲ ਦਾ ਪਰਚਾ ਹੋਇਆ ਜੀ?
ਪਰਚਾ ਜੀ ਇਹਨਾਂ ਦੇ ਜ਼ਮੀਨ ਵਾਹੁਣ ਦਾ ਜੀ।
ਹੂੰ ਹੂੰ।
ਤੇ ਅੱਜ ਫੇਰ ਕਾਨੂੰਗੋ ਪਟਵਾਰੀ ਲਗਾਇਆ ਕਢਾਉਣ ਨੂੰ ਤੇ ਇਹਨਾਂ ਨੇ ਫੇਰ ਜੀ ਵਾਰ ਕਰਤਾ। ਮੈਂ ਤਾਂ ਖੜਾ ਸੀਗਾ, ਇਹਨੇ ਵਾਰ ਕੀਤਾ ਮੇਰੀ ਚੀਚੀ ਵੱਢ ਦਿੱਤੀ।
ਹੂੰ।
ਜੇ ਮੈਂ ਨਾ ਬਾਂਹ ਮੂਹਰੇ ਕਰਦਾ, ਮੇਰੇ ਸਿਰ ਤੇ ਵਾਰ ਕਰਤਾ ਸੀ।
ਠੀਕ। ਹਾਂਜੀ ਅੰਕਲ, ਕੀ ਨਾਮ ਤੁਹਾਡਾ?
ਮੇਰਾ ਨਾਂ ਅਜੀਤ ਸਿੰਘ ਹੈ ਜੀ, ਪਿੰਡ ਨੱਥੂ ਚਾਹਲ।
ਇਹ ਕੀ ਗੱਲ ਕੀ ਹੋਈ?
ਗੱਲ ਕੁਛ ਵੀ ਨਹੀਂ ਜੀ, ਅਸੀਂ ਤੇ ਸਾਡੇ ਭਤੀਜੇ ਨੇ ਜ਼ਮੀਨ ਖਰੀਦੀ ਆ, ਉਹਦਾ ਬੰਨੇ ਦੀ ਨਿਸ਼ਾਨਦੇਹੀ ਲੈਂਦੇ ਸੀਗੇ, ਖੜੇ ਸੀ ਅਸੀਂ ਸਾਰਾ, ਪੁਲਿਸ ਵੀ ਆਈ ਹੋਈ ਸੀਗੀ, ਕਾਨੂੰਗੋ ਪਟਵਾਰੀ ਸਾਰੇ ਸੀਗੇ, ਪਿੰਡ ਵੀ ਸਾਰਾ ਸੀਗਾ। ਤੇ ਬਸ ਉਹ ਸਾਡੇ ਗਲ ਪੈ ਗਿਆ, ਮਿੰਟ ਮਿੰਟ ਲਿਆ ਕੇ ਬੰਦੇ ਉਹਨਾਂ ਬਾਹਰੋਂ ਸੱਦੇ, ਉਹਨਾਂ ਕਿਰਪਾਨਾਂ ਸਾਡੇ ਮਾਰ।
ਕਪੂਰਥਲਾ ਪੁਲਿਸ ਨੇ ਬੁਰੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਇੱਕ ਵਿਸ਼ੇਸ਼ ਅਭਿਆਨ ਚਲਾਇਆ, ਜਿਸ ਵਿੱਚ 15 ਥਾਣਿਆਂ ਦੇ ਮੁਖੀਆਂ ਨੇ ਫੋਰਸ ਨੇ ਵੱਖ-ਵੱਖ ਜਗ੍ਹਾਵਾਂ ਤੇ ਚੈਕਿੰਗ ਕੀਤੀ ਤੇ ਇਸ ਤਲਾਸ਼ੀ ਅਭਿਆਨ ਵਿੱਚ ਨਾਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਗਈ।
ਬਿਲਕੁਲ, ਅੱਜ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਿਕ ਜਿਹੜੀ ਅੱਜ ਕਪੂਰਥਲਾ ਪੁਲਿਸ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਵੱਡੇ ਪੱਧਰ ਤੇ ਜਿਹੜਾ ਇੱਕ ਸਰਚ ਅਭਿਆਨ ਵੀ ਚਲਾਇਆ ਗਿਆ। ਇਹਦੇ ਨਾਲ ਇੱਕ ਵੱਡੇ ਪੱਧਰ ਤੇ ਜਿਹੜੀ ਚੈਕਿੰਗ ਦਾ ਅਭਿਆਨ ਵੀ ਚਲਾਇਆ ਗਿਆ। ਇਸ ਅਭਿਆਨ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਸਾਰੇ ਜਿਹੜੇ ਗਜ਼ਟਿਡ ਅਫਸਰ ਨੇ, ਸਾਰੇ ਐਸਐਚਓ ਸਾਹਿਬਾਨ ਨੇ, ਸਾਰੇ ਜੀਓ ਸਾਹਿਬਾਨ ਨੇ, ਸਾਰਿਆਂ ਨੇ ਹਿੱਸਾ ਲਿਆ ਹੈ। ਆਪਣੇ ਆਪਣੇ ਇਲਾਕੇ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜੀ ਫੋਰਸ ਕੱਢ ਕੇ ਇੱਕ ਬੜੇ ਵੱਡੇ ਪੱਧਰ ਤੇ ਜਿਹੜੀ ਚੈਕਿੰਗ ਜਿਹੜੀ ਕੀਤੀ ਗਈ ਹੈ ਸ਼ੱਕੀ ਬੰਦਿਆਂ ਦੀ। ਇਸ ਤੋਂ ਇਲਾਵਾ ਜਿਹੜੇ ਸਾਡੇ ਟੂਰਿਸਟ ਸਪੌਟਸ ਹੈਗੇ ਆ, ਜਿੱਥੇ ਬਹੁਤ ਵੱਡੀ ਮਾਤਰਾ 'ਚ ਲੋਕ ਇਕੱਠੇ ਹੁੰਦੇ ਆ, ਉਹਦੀ ਜਾ ਕੇ ਵੀ ਚੈਕਿੰਗ ਅਸੀਂ ਕੀਤੀ ਹੈਗੀ ਹੈ, ਤਾਂ ਜੋ ਜਿਹੜੇ ਮਾੜੇ ਅਨਸਰ ਜਿਹੜੇ ਹੈਗੇ ਆ, ਉਹਨਾਂ ਨੂੰ ਇੱਕ ਡੈਟਰੈਂਟ ਜਿਹੜਾ ਪਵੇ। ਇਸ ਤੋਂ ਇਲਾਵਾ ਜੋ ਵੀ ਕਾਨੂੰਨ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਲਗਾਤਾਰ ਕਾਰਵਾਈ ਵੀ ਅਸੀਂ ਕੀਤੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਅਸੀਂ ਪਬਲਿਕ ਤੋਂ ਵੀ ਅਸੀਂ ਸਪੋਰਟ ਦੀ ਹੈਲਪ ਕਰਦੇ ਹੈਗੇ ਆ ਤੇ ਪਬਲਿਕ ਨੂੰ ਅਸੀਂ ਅਪੀਲ ਕਰਦੀ ਹੈ ਕਿ ਜੋ ਵੀ ਤੁਹਾਡੇ ਲਾਗੇ ਕਿਸੇ ਵੀ ਤਰੀਕੇ ਦੀ ਜਿਹੜੀ ਇਲੀਗਲ ਐਕਟੀਵਿਟੀ ਚੱਲ ਰਹੀ ਹੈਗੀ ਹੈ ਜਾਂ ਤੁਹਾਡੇ ਧਿਆਨ 'ਚ ਆਉਂਦੀ ਹੈ, ਤੁਸੀਂ ਤੁਰੰਤ ਹੀ ਜਿਹੜੀ ਆਪਣੀ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਆਪਣੇ ਪੁਲਿਸ ਅਫਸਰ ਨੂੰ ਉਹਨਾਂ ਦੀ ਜਾਣਕਾਰੀ ਜਿਹੜੀ ਸਾਂਝੀ ਕਰੋ, ਤਾਂ ਅਸੀਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੀ ਕਿਸੇ ਅਣਸੁਖਾਵੀਂ ਘਟਨਾ ਤੋਂ ਬਚ ਸਕੀਏ।
ਸਰ, ਅੱਜ ਦੀ ਚੈਕਿੰਗ ਦੌਰਾਨ ਕੋਈ ਮਾੜੇ ਅਨਸਰ ਰਾਉਂਡ ਅਪ ਕੀਤੇ ਹੋਣ ਜਾਂ ਕੋਈ ਵਹੀਕਲਸ ਇੰਪਾਊਂਡ ਕੀਤੇ ਹੋਣ, ਉਹਦੇ ਬਾਰੇ ਜਾਣਕਾਰੀ ਦਿਓ।
ਨਹੀਂ, ਬਿਲਕੁਲ, ਜਿਹੜੇ ਲੋਕਾਂ ਨੇ ਜਿਹੜੀ ਟ੍ਰੈਫਿਕ ਉਲੰਘਣਾ ਕੀਤੀਆਂ ਹੈਗੀਆਂ, ਜਿਹੜੇ ਟ੍ਰੈਫਿਕ ਕਾਨੂੰਨ ਦੀ ਉਲੰਘਣਾ ਕੀਤੀ ਹੈ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਹੈ। ਵੱਡੇ ਪੱਧਰ ਜਿਹੜੇ ਵਹੀਕਲ ਇੰਪਾਊਂਡ ਵੀ ਕੀਤੇ ਹੈ, ਟ੍ਰੈਫਿਕ ਚਲਾਨ ਵੀ ਕੀਤੇ ਹੈ। ਇਸ ਤੋਂ ਇਲਾਵਾ ਕੁਝ ਜਿਹੜੀ ਐਕਸਾਈਜ਼ ਦੇ ਰਿਕਵਰੀਜ਼ ਤੇ ਜਿਹੜੇ ਨਸ਼ਾ ਦੀ ਰਿਕਵਰੀ ਹੈ, ਉਹ ਵੀ ਹੋਈ ਹੈ ਤੇ ਬਣਦੇ ਜਿਹੜੇ ਦੋਸ਼ੀਆਂ ਨੂੰ ਅਰੈਸਟ ਅਸੀਂ ਕੀਤਾ।
ਸਰ, ਕਪੂਰਥਲੇ ਦੀ ਕਿਹੜੀ ਕਿਹੜੀ ਜਗ੍ਹਾ 'ਤੇ ਤੁਸੀਂ ਇਹ ਅਭਿਆਨ ਚਲਾਇਆ?
ਇਹ ਅਭਿਆਨ ਪੂਰੇ ਕਪੂਰਥਲੇ ਜ਼ਿਲ੍ਹੇ ਤੇ ਚੱਲ ਰਿਹਾ ਇਸ ਵੇਲੇ, ਹਰ ਥਾਣੇ ਪੱਧਰ ਤੇ ਚੱਲ ਰਿਹਾ। ਆਪਣੇ 15 ਥਾਣੇ ਆ, 15 ਥਾਣਿਆਂ ਦੇ ਵਿੱਚ ਜਿਹੜੇ ਘੱਟ ਤੋਂ ਘੱਟ 30 ਥਾਂ ਤੇ ਜਿਹੜਾ ਇਹ ਜਿਹੜਾ ਚੱਲ ਰਿਹਾ ਹੈਗਾ ਹੈ ਤੇ ਸਾਰੀ ਨਫਰੀ ਹੀ ਜਿਹੜੀ ਆਲਮੋਸਟ ਅਸੀਂ ਜਿਹੜੀ ਇਸ ਵੇਲੇ ਚੈਕਿੰਗ ਤੇ ਲਗਾਈ ਹੋਈ ਹੈ।
Thank you sir.
ਠੀਕ ਹੈ, thank you.
PRTC ਬੱਸ ਵਿੱਚ ਜਲੰਧਰ ਤੋਂ ਵਾਇਆ ਕਪੂਰਥਲਾ ਸੁਲਤਾਨਪੁਰ ਲੋਧੀ ਨੂੰ ਇੱਕ ਕੰਪਿਊਟਰ ਵਾਲੀ ਦੁਕਾਨ ਤੇ ਕੰਮ ਕਰ ਰਿਹਾ ਨੌਜਵਾਨ ਆ ਰਿਹਾ ਸੀ ਤੇ ਉਸ ਕੋਲ ਕੰਪਿਊਟਰ ਵਾਲੀ ਦੁਕਾਨ ਦਾ ਸਮਾਨ ਤੇ ਕੈਮਰੇ ਸਨ। ਉਹ ਨੌਜਵਾਨ ਆਪਣਾ ਸਾਰਾ ਸਮਾਨ ਬੱਸ ਵਿੱਚ ਹੀ ਭੁੱਲ ਗਿਆ ਸੀ ਤੇ ਕੁਝ ਦੇਰ ਬਾਅਦ ਉਸ ਨੂੰ ਯਾਦ ਆਇਆ ਤਾਂ ਉਹ ਜਲਦੀ ਦੇਣੀ ਬੱਸ ਸਟੈਂਡ ਸੁਲਤਾਨਪੁਰ ਲੋਧੀ ਦੇ ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਕੋਲ ਪਹੁੰਚਿਆ। ਪੀਆਰਟੀਸੀ ਦੇ ਅੱਡਾ ਇੰਚਾਰਜ ਬਲਵੀਰ ਸਿੰਘ ਨੇ ਉਸ ਦੀ ਟਿਕਟ ਦੇਖੀ ਤੇ ਆਪਣੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਨੌਜਵਾਨ ਦਾ ਸੰਪਰਕ ਨੰਬਰ ਲਿਆ ਤੇ ਬਹੁਤ ਜਲਦੀ ਆਪਣੇ ਡਰਾਈਵਰ ਅਤੇ ਕੰਡਕਟਰ ਦੇ ਨਾਲ ਸੰਪਰਕ ਕਰਕੇ ਉਸ ਦੇ ਸਮਾਨ ਦਾ ਪਤਾ ਕਰਵਾਇਆ। ਤਾਂ ਡਰਾਈਵਰ ਦੇ ਦੱਸਣ ਮੁਤਾਬਿਕ ਉਸ ਸਮਾਨ ਨੂੰ ਇੱਕ ਹੋਰ ਸਵਾਰੀ ਚੱਕ ਕੇ ਲੈ ਜਾਣ ਲੱਗੀ ਸੀ ਤਾਂ ਅਚਾਨਕ ਡਰਾਈਵਰ ਦੀ ਨਿਗਾਹ ਪੈ ਗਈ।
ਹਾਂਜੀ, ਮੈਂ Balvir Singh, inspector PRTC bus stand Sultanpur Lodhi duty ਕਰਦਾ ਜੀ। ਇਹ ਮੇਰੇ ਕੋਲ ਸਵਾਰੀ ਜਲੰਧਰ ਤੋਂ ਸਮਾਨ ਲੈ ਕੇ ਸੁਲਤਾਨਪੁਰ ਆਉਣਾ ਸੀਗਾ ਜੀ, ਜੋ ਕਿ ਸਵਾਰੀ ਦਾ ਸਮਾਨ ਜਲੰਧਰ ਤੋਂ ਕਪੂਰਥਲਾ ਬੱਸ ਵਿੱਚ ਆਇਆ ਸਾਡੇ PRTC ਦੇ ਵਿੱਚ, ਉਹ ਸਮਾਨ ਭੁੱਲ ਗਿਆ ਜੀ, ਜੋ ਕਿ ਸਮਾਨ ਕੀਮਤੀ ਸੀ, ਕੈਮਰੇ ਸੀਗੇ ਜੀ। ਅਤੇ ਉਹਨਾਂ ਨੇ ਇੱਥੇ ਸੁਲਤਾਨ ਪਹੁੰਚ ਕੇ ਮੇਰੇ ਨਾਲ ਸੰਪਰਕ ਕੀਤਾ ਜੀ, ਜੋ ਕਿ ਮੈਂ ਉਹਨਾਂ ਕੋਲ ਟਿਕਟ ਮੰਗੀ ਅਤੇ ਟਿਕਟ ਮੈਂ ਦੇਖਦਿਆਂ ਸਾਰ ਹੀ ਆਪਣੇ ਅਗਾੜੀ ਅਫਸਰਾਂ ਨਾਲ ਕੰਟੈਕਟ ਕੀਤਾ ਜੀ। ਉਹਨਾਂ ਕੰਟੈਕਟ ਕਰਕੇ ਅਤੇ ਮੈਂ ਆਪਣੀ ਗੱਡੀ ਦਾ ਸਾਰਾ ਕੁਛ ਦੇਖਿਆ ਜੀ ਅਤੇ ਉਹਨਾਂ ਨੇ ਜੋ ਕਿ ਸਵਾਰੀ ਕਪੂਰਥਲੇ ਉਤਰਨੀ ਸੀਗੀ, ਇਹਦੇ ਨਾਲ ਬੈਠੀ ਸੀਗੀ, ਉਹ ਸਵਾਰੀ ਸਮਾਨ ਲੈ ਕੇ ਤੁਰਨ ਲੱਗੀ, ਜੋ ਕਿ ਸਾਡੇ ਡਰਾਈਵਰ ਕੰਡਕਟਰ ਦੀ ਨਿਗਾਹ ਪੈ ਗਈ। ਉਹਨਾਂ ਨੇ ਸਮਾਨ ਕੋਲ ਲੈ ਲਿਆ ਜੀ, ਸਵਾਰੀ ਨੇ ਸਮਾਨ ਦੇ ਦਿੱਤਾ ਜੀ, ਕਿਉਂ ਉਸ ਸਵਾਰੀ ਦਾ ਸਮਾਨ ਨਹੀਂ ਸੀਗਾ ਜੀ।
ਉਹ ਸਵਾਰੀ ਦਾ ਸਮਾਨ ਨਹੀਂ ਸੀ। ਫਿਰ ਅਸੀਂ ਕੰਟੈਕਟ ਕੀਤਾ, ਕੰਡਕਟਰ ਡਰਾਈਵਰ ਨਾਲ ਕੰਟੈਕਟ ਕੀਤਾ ਜੀ, ਉਹ ਸਮਾਨ ਸਾਨੂੰ ਮਿਲ ਗਿਆ ਜੀ। ਉਹਨਾਂ ਕਿਹਾ ਸਮਾਨ ਸਾਡੇ ਕੋਲ ਹੈਗਾ ਜੀ ਅਤੇ ਸਾਰਾ ਜੀ। ਮੁੜ ਕੇ ਅਸੀਂ ਉਹਨਾਂ ਨੇ ਕੰਟੈਕਟ ਕਰਕੇ ਉਹਨਾਂ ਨੇ ਸਾਨੂੰ ਪ੍ਰਾਈਵੇਟ ਬੱਸ ਰਾਹੀਂ ਸੁਲਤਾਨਪੁਰ ਲੋਧੀ ਸਮਾਨ ਪਹੁੰਚਾਇਆ ਜੀ। ਅਸੀਂ ਸਮਾਨ ਵਾਲੇ ਜੋ ਅਸੀਂ ਵਿਅਕਤੀ, ਉਹਨਾਂ ਨੂੰ ਇੱਥੇ ਬੁਲਾਇਆ, ਬੁਲਾ ਕੇ ਸੁਲਤਾਨਪੁਰ ਬੱਸ ਸਟੈਂਡ 'ਤੇ ਉਹਨਾਂ ਨੂੰ ਸਮਾਨ ਉਹਨਾਂ ਦੇ ਸਪੁਰਦਾਰੀ ਕੀਤਾ ਜੀ। ਅਤੇ ਸਵਾਰੀ ਨੂੰ ਅੱਗੇ ਤੋਂ ਇਹ ਆ ਖਿਆਲ ਆ ਇਹ ਰੱਖਣਾ ਚਾਹੀਦਾ, ਆਪਣਾ ਜੋ ਵੀ ਕੀਮਤੀ ਸਮਾਨ ਆ ਉਹਦਾ ਖਿਆਲ ਰੱਖਿਆ ਜਾਵੇ। ਅੱਜ ਕੱਲ੍ਹ ਚੋਰੀ ਬਹੁਤ ਚੱਲ ਰਹੀ ਹੈ ਜੀ, ਚੋਰੀ ਬਹੁਤ ਚੱਲ ਰਹੀ ਆ। ਕੋਲ ਬੈਠਿਆਂ ਹੀ ਸਵਾਰੀ ਕਈ ਵਾਰ ਸੌਂ ਜਾਏ ਤਾਂ ਵੀ ਸਵਾਰੀ ਦਾ ਸਮਾਨ ਲੈ ਕੇ ਲੋਕ ਨਿਕਲ ਜਾਂਦੇ ਆ ਜੀ। ਅਤੇ ਮੁੜ ਕੇ ਡਰਾਈਵਰ ਨੂੰ, ਕੰਡਕਟਰ ਨੂੰ ਪੁੱਛਣਗੇ, ਸਾਡਾ ਇੱਥੇ ਰਹਿ ਗਿਆ ਜੀ, ਇੱਥੇ ਰਹਿ ਗਿਆ ਜੀ ਸਮਾਨ ਸੀਗਾ ਜੀ। ਤੇ ਦੱਸੋ ਉਸੇ ਡਰਾਈਵਰ ਕੰਡਕਟਰ ਕੀ ਕਰ ਸਕਦੇ ਆ ਜੀ? ਜੋ ਤਾਂ ਡਰਾਈਵਰ ਕੰਡਕਟਰ ਦੇ ਨਿਗਾਹ 'ਚ ਆ ਜਾਏ, ਉਹ ਤਾਂ ਦੇ ਦਿੰਦੇ, ਇਮਾਨਦਾਰੀ ਆ ਸਾਡੀ ਜੀ। ਜੇ ਸਵਾਰੀ ਲੈ ਜਾਏ, ਉਹਦੀ ਤਾਂ ਫਿਰ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਜੀ। ਧੰਨਵਾਦ ਜੀ।
ਜ਼ਿਲ੍ਹਾ ਐਸਏਐਸ ਨਗਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼੍ਰੀ ਹਰਮਨਦੀਪ ਸਿੰਘ ਹਾਂਸ ਆਈਪੀਐਸ, ਸੀਨੀਅਰ ਕਪਤਾਨ ਪੁਲਿਸ, ਜ਼ਿਲ੍ਹਾ ਐਸਏਐਸ ਨਗਰ ਦੇ ਦਿਸ਼ਾ ਨਿਰਦੇਸ਼ਾਂ ਤੇ ਮੋਹਾਲੀ ਪੁਲਿਸ ਵੱਲੋਂ ਮਿਤੀ 3/7/2025 ਦੀ ਰਾਤ ਨੂੰ ਥਾਣਾ IT city area ਵਿੱਚ ਅਗਵਾ ਵਿਅਕਤੀ ਅਤੇ ਉਸ ਦੇ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਰਦਾਤ ਵਿੱਚ ਵਰਤੀ ਗਈ ਗੱਡੀ ਅਤੇ ਹਥਿਆਰ ਦੀ ਪੂਰੀ ਜਾਣਕਾਰੀ ਹਾਸਲ ਹੋ ਗਈ, ਜੋ ਕਿ ਰਿਕਵਰ ਕੀਤੇ ਜਾ ਰਹੇ ਹਨ। ਦੋਸ਼ੀਆਂ ਦਾ 4 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਜਲਦ ਹੀ ਹੋਰ ਵੀ ਖੁਲਾਸੇ ਹੋ ਸਕਦੇ ਹਨ।
3 ਤਰੀਕ ਨੂੰ ਇੱਕ
ਇੰਦਰ ਲਾਈਟ ਮਾਰ ਲੈ।
4 ਤਰੀਕ ਨੂੰ ਸਾਡੇ ਕੋਲ IT city ਥਾਣੇ ਦੇ ਵਿੱਚ ਇੱਕ ਜਿਹੜਾ ਕਿਡਨੈਪਿੰਗ ਦਾ ਜਿਹੜਾ ਮੈਟਰ ਰਿਪੋਰਟ ਹੋਇਆ ਸੀਗਾ। ਇਹਦੇ ਵਿੱਚ ਰਾਹੁਲ ਸੇਹਾਗ ਨੇ, ਇਹ ਰਹਿਣ ਵਾਲੇ ਨੇ IT city ਦੇ ਵਿੱਚ ਐਰੋ ਸਿਟੀ ਸੀ ਬਲਾਕ ਦੇ। ਇਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਇੱਕ ਦਿਨ ਪਹਿਲਾਂ, ਜੋ ਕਿ 3 ਜੁਲਾਈ ਨੂੰ ਸ਼ਾਮ ਨੂੰ ਘਰੋਂ ਚਲੇ ਗਏ ਸੀ ਤੇ ਕੋਈ ਨਾਮਲੂਮ ਵਿਅਕਤੀਆਂ ਨੇ ਇਹਨਾਂ ਨੂੰ ਧੱਕੇ ਨਾਲ ਬੰਦੀ ਬਣਾ ਕੇ ਰੱਖਿਆ ਲੱਗਦਾ, ਤੇ ਕੋਈ ਨਾਮਲੂਮ ਵਿਅਕਤੀ ਇਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਘਰੇ ਵਾਪਸ ਨਹੀਂ ਆਏ। ਇਸ ਮਾਮਲੇ ਦੀ ਕਿਉਂਕਿ ਕਾਫੀ ਇਹ ਜਿਹੜੇ ਅਮਰਜੀਤ ਸਿਹਾਗ ਮਿਸਿੰਗ ਸੀਗੇ, ਇਹ ਹਰਿਆਣੇ ਦੇ ਵਿੱਚੋਂ ਕਾਲਜ ਦੇ ਵਿੱਚੋਂ ਪ੍ਰੋਫੈਸਰ ਰਿਟਾਇਰ ਹੋਏ ਹੋਏ ਨੇ ਤੇ ਪਿਛਲੇ 5-7 ਸਾਲਾਂ ਦੇ ਵਿੱਚ ਐਰੋ ਸਿਟੀ ਏਰੀਆ ਦੇ ਵਿੱਚ ਰਹਿ ਰਹੇ ਸੀਗੇ, ਕੁਝ ਪ੍ਰਾਪਰਟੀ ਦਾ ਕੰਮ ਵੀ ਕਰ ਰਹੇ ਸੀਗੇ। ਤੇ ਇਹਨਾਂ ਨੂੰ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹਾਂਸ ਜੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਐਸਪੀ ਆਪਰੇਸ਼ਨ ਤਲਵਿੰਦਰ ਸਿੰਘ, ਐਸਪੀ ਸਾਡੇ ਡੀਐਸਪੀ ਸਿਟੀ 2 ਹਰਸਿਮਰਨ ਬਲ ਸਾਹਿਬ, DSP Jatinder Chauhan, DSP D, incharge CIA Kharar, incharge CI ਸਾਡੇ ਐਂਟੀ ਨਾਰਕੋਟਿਕ ਸੈੱਲ ਹੈ ਮਲਕੀਤ, ਤੇ ਨਾਲ ਹੀ ਜਿਹੜੇ ਸਾਡੇ ਥਾਣਾ ਐਰੋ ਸਿਟੀ ਦੇ ਐਸਐਚਓ ਹੈ ਸਤਵਿੰਦਰ, ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ 48 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਟ੍ਰੇਸ ਕਰ ਲਿਆ। ਅਨਫੋਰਚੂਨੇਟਲੀ ਜਿਹੜਾ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਜਿਹੜੇ ਕਿਡਨੈਪਰਸ ਨੇ, ਇਹਨਾਂ ਨੇ ਜਿਹੜੇ ਅਮਰਜੀਤ ਸਿਹਾਗ ਹੈ, ਉਹਨਾਂ ਨੂੰ ਮਰਡਰ ਕਰਕੇ ਉਹਨਾਂ ਨੂੰ ਮੋਰਨੀ ਕੋਲੇ ਉਹਨਾਂ ਦੀ ਬਾਡੀ ਡੰਪ ਕਰਤੀ ਹੈ। ਇਸ ਦੋ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਰਡਰ ਹੋ ਗਿਆ, ਬਟ ਅਸੀਂ ਜਿਹੜੇ ਵਿਦਇਨ 48 ਆਵਰਸ ਕੇਸ ਨੂੰ ਟਰੇਸ ਕਰਕੇ ਜਿਹੜੇ ਦੋਹੇ ਅਕਿਊਜ਼ਡ ਹੈ, ਇੱਕ ਦਾ ਨਾਮ ਵਿਕਰਮ ਸਿੰਘ ਹੈ ਤੇ ਦੂਸਰੇ ਦਾ ਨਾਮ ਬਲਜਿੰਦਰ ਸਿੰਘ ਹੈ, ਇਹ ਦੋਨਾਂ ਨੂੰ ਅਸੀਂ ਵਿਦਇਨ 48 ਆਵਰ ਅਰੈਸਟ ਕਰ ਲਿਆ। ਅਕਿਊਜ਼ ਨੂੰ ਅਰੈਸਟ ਕਰਕੇ ਉਸ ਦੇ ਵਿੱਚ ਅਸੀਂ ਮਰਡਰ ਦੇ ਸੈਕਸ਼ਨ ਐਡ ਕਰਤੇ ਹਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 4 ਦਿਨ ਦਾ ਰਿਮਾਂਡ ਲਿਆ। ਤੇ ਅਕਿਊਜ਼ ਨੇ ਜਿਹੜੀ ਦੌਰਾਨੇ ਤਫਤੀਸ਼ ਡਿਸਕਲੋਜ਼ ਕੀਤਾ ਸੀਗਾ ਕਿ ਇਹਨਾਂ ਨੇ ਫਾਈਨੈਂਸ਼ੀਅਲ ਇਹਨਾਂ ਦੀ ਟ੍ਰਾਂਜੈਕਸ਼ਨਸ ਚੱਲਦੀਆਂ ਸੀਗੀਆਂ ਤੇ ਇਹ ਅਕਿਊਜ਼ਡ ਉਹਨਾਂ ਤੋਂ ਪੈਸੇ ਮੰਗ ਰਹੇ ਸੀਗੇ। 35-40 ਲੱਖ ਰੁਪਇਆ ਉਹਨਾਂ ਨੇ ਆਪਣੇ ਉਸ ਦਿਨ ਵੀ ਉਹਨੂੰ ਕਿਡਨੈਪ ਕਰਕੇ ਉਹਨੂੰ ਅੰਡਰ ਪ੍ਰੈਸ਼ਰ ਉਹਦੇ ਬੇਟੇ ਨੂੰ ਤੇ ਉਹਨਾਂ ਦੇ ਨੌਕਰ ਨੂੰ ਕਾਲ ਕਰਵਾਈ ਵੀ 40 ਲੱਖ ਰੁਪਇਆ ਹੁਣੀ ਮੰਗਵਾਓ। ਜਦੋਂ ਉਹਨਾਂ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਤੋਂ ਬਾਅਦ ਉਹਨੂੰ ਮੋਰਨੀ ਹਿੱਲ ਜਿਹੜਾ ਪੰਚਕੂਲੇ ਦੇ ਏਰੀਏ ਦੇ ਵਿੱਚ ਲੈ ਗਏ। ਉੱਥੇ ਜਾ ਕੇ ਇਹਨਾਂ ਨੇ ਇਹਨਾਂ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਗੋਲੀਆਂ ਮਾਰ ਕੇ ਉੱਥੋਂ ਧੱਕਾ ਦੇ ਕੇ ਸਾਈਡ ਤੇ ਬਾਡੀ ਡੰਪ ਕਰਤੀ।
ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਜ਼ਮੀਨ ਐਕਵਾਇਰ ਮੁੱਦੇ ਨੂੰ ਲੈ ਕੇ ਸਾਬਕਾ ਕੇਂਦਰੀ ਮੰਤਰੀ ਤੇ ਸਾਬਕਾ ਰਾਸ਼ਟਰੀ ਅਨੁਸੂਚਿਤ ਜਾਤੀ ਆਯੋਗ ਸ਼੍ਰੀ ਵਿਜੇ ਸਾਂਪਲਾ ਜਲੰਧਰ ਪਹੁੰਚੇ। ਉਹਨਾਂ ਨੇ ਜ਼ਮੀਨ ਐਕਵਾਇਰ ਨੂੰ ਲੈ ਕੇ ਰਾਜ ਸਰਕਾਰ ਦੇ ਗੰਭੀਰ ਦੋਸ਼ ਲਗਾਏ। ਉਹਨਾਂ ਕਿਹਾ ਕਿ ਸਕੀਮ ਲਾਗੂ ਹੋਣ ਤੋਂ ਬਾਅਦ ਗਰੀਬ ਕਿਸਾਨ ਨਾ ਜ਼ਮੀਨ ਵੇਚ ਸਕੇਗਾ ਤੇ ਨਾ ਹੀ ਉਸ ਤੇ ਲੋਨ ਲੈ ਸਕੇਗਾ।
ਕਿ ਅੱਜ ਲੈਂਡ ਪੂਲਿੰਗ ਦਾ ਜਿਹੜਾ ਪੰਜਾਬ ਸਰਕਾਰ ਇੱਕ ਯੋਜਨਾ ਲੈ ਕੇ ਆਈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਿੰਤੂ ਪਰੰਤੂ ਔਰ ਸਵਾਲੀਆ ਨਿਸ਼ਾਨ ਦੇ ਨਾਲ ਹੀ ਆਈ, ਕਿਉਂਕਿ ਇਸ ਲੈਂਡ ਪੂਲਿੰਗ ਦੇ ਨਾਲ ਕਿਸੇ ਦਾ ਵਿਕਾਸ ਹੋਵੇਗਾ ਜਾਂ ਨਹੀਂ ਹੋਏਗਾ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਦਿੱਲੀ ਤੋਂ ਆ ਕੇ ਬੈਠੇ ਲੋਕ ਜਿਹੜੇ ਆ, ਉਹਨਾਂ ਦਾ ਵਿਕਾਸ ਜ਼ਰੂਰ ਹੋਏਗਾ। ਜਿਵੇਂ ਕਿ ਇਸ ਸਕੀਮ ਦੇ ਤਹਿਤ ਹੀ ਕਿ ਜਿਹੜੀ ਕਿਸਾਨਾਂ ਕੋਲੋਂ ਜ਼ਮੀਨ ਲਈ ਜਾਏਗੀ, ਉਹਦੇ ਇਵਜ਼ ਦੇ ਵਿੱਚ ਉਹਨਾਂ ਨੂੰ ਕੋਈ ਵੀ ਪੈਸਾ ਜਾਂ ਰਕਮ ਨਹੀਂ ਦਿੱਤੀ ਜਾਏਗੀ ਔਰ ਉਹਦੇ ਇਵਜ਼ ਦੇ ਵਿੱਚ ਜੇ 1 ਏਕੜ ਦੀ ਜ਼ਮੀਨ ਲੈਂਦੇ ਆ ਤਾਂ ਉਹਨੂੰ 1000 ਗਜ ਦਾ ਪਲਾਟ ਦਿੱਤਾ ਜਾਏਗਾ ਔਰ ਇੱਕ 200 ਗਜ ਜਿਹੜਾ ਆ ਗਜ ਦਾ ਉਹਨੂੰ ਕਮਰਸ਼ੀਅਲ ਪਲਾਟ ਦਿੱਤਾ ਜਾਏਗਾ। ਜੇ ਕਿਸੇ ਕਿਸਾਨ ਦੀ ਜ਼ਮੀਨ ਉਦੋਂ ਘੱਟ ਹੈ ਤੇ ਉਸ ਨੂੰ ਕਮਰਸ਼ੀਅਲ ਪਲਾਟ ਨਹੀਂ ਦਿੱਤਾ ਜਾਏ, ਸਿਰਫ ਰਿਹਾਇਸ਼ ਦਾ ਹੀ ਦਿੱਤਾ ਜਾਏਗਾ। ਪਹਿਲਾਂ ਤਾਂ ਇਹ ਹੈ ਕਿ ਜਦੋਂ ਕਿਸੇ ਦੀ ਸੋਰਸ ਆਫ ਇਨਕਮ ਖੋਇਆ ਜਾਂਦਾ, ਉਹਨੂੰ ਪਹਿਲਾਂ ਉਹਦਾ ਸੋਰਸ ਆਫ ਇਨਕਮ ਦੇਣਾ ਹੁੰਦਾ।
ਉਹ ਜਿਹੜਾ ਆ ਕਿਸਾਨ ਉਸ ਪਲਾਟ ਦੇ ਉੱਤੇ ਬੈਠ ਕੇ ਉਸ ਨੂੰ ਖਾ ਨਹੀਂ ਸਕਦਾ, ਰੋਟੀ ਨਹੀਂ ਉਹ ਤੋਂ ਖਾ ਸਕਦਾ। ਉਹਦਾ ਨੁਕਸਾਨ ਜਿਹੜਾ ਆ ਕਾਰੋਬਾਰ ਦਾ, ਉਹਦਾ ਕਾਰੋਬਾਰ ਹੀ ਇਹ ਆ, ਖੇਤੀ ਆਧਾਰਿਤ ਸਾਡਾ ਸੂਬਾ ਆ, ਸਾਡਾ ਮੁੱਖ ਪੇਸ਼ਾ ਖੇਤੀ ਹੈ। ਅਸੀਂ ਦੇਖਦੇ ਹਾਂ ਕਿ ਜਦੋਂ ਕਣਕਾਂ ਦੀ ਜਾਂ ਝੋਨੇ ਦੀ ਵਢਾਈ ਹੁੰਦੀ ਹੈ ਤਾਂ ਪੂਰਾ ਪੰਜਾਬ ਜਿਹੜਾ ਸਾਰਾ ਉਸ ਪਾਸੇ ਝੁਕਿਆ ਹੁੰਦਾ। ਕਿਉਂ? ਕਿ ਅਸੀਂ ਸਾਰੇ ਖੇਤੀ 'ਤੇ ਡਿਪੈਂਡ ਕਰਦੇ। ਹੁਣ ਇਹ ਖੇਤੀ ਹੀ ਖਤਮ ਹੋ ਜਾਏਗੀ। ਖੇਤੀ ਦਾ ਇਹ ਖਤਮ ਕਰਨ ਦਾ ਤਰੀਕਾ ਹੈ, ਪਰ ਜਿਹੜਾ ਗਰੀਬ ਕਿਸਾਨ ਦੇਗਾ ਉਹ ਜਾਏਗਾ ਕਿੱਥੇ, ਕੱਲ੍ਹ ਨੂੰ ਰੋਟੀ ਕਿੱਥੋਂ ਖਾਏਗਾ, ਇਹਦੀ ਕੋਈ ਚਿੰਤਾ ਨਹੀਂ। ਉਹਨਾਂ ਨੂੰ ਆਪ ਕਿੱਥੋਂ ਖਾਣੀ, ਇਹ ਉਹਨਾਂ ਦੀ ਚਿੰਤਾ ਜ਼ਰੂਰ ਉਹਦੇ 'ਚ ਉਹਨਾਂ ਨੇ ਕਰ ਲਈ ਹੈ। ਹੁਣ ਉਹਦੇ 'ਚ ਜਦੋਂ ਜ਼ਮੀਨ ਵੀ ਲੈਣੀ ਹੈ ਤੇ ਜੇ ਉਹਨੂੰ ਮੰਨ ਲਓ ਕਿ ਤੁਹਾਨੂੰ ਉਹ ਪਲਾਟ ਦੇਣ ਦੇ ਵਿੱਚ ਸਮਾਂ ਲੱਗਦਾ ਹੈ ਤੇ ਜਿੰਨਾ ਚਿਰ ਉਹਦੀ ਕਲੋਨੀ ਪੂਰੀ ਤਿਆਰ ਕਰਨ ਨੂੰ ਉਹਨਾਂ ਨੂੰ ਟਾਈਮ ਲੱਗਦਾ ਆ, ਤੇ ਕਹਿੰਦੇ ਜੀ ਅਸੀਂ 30,000 ਰੁਪਈਆ ਸਾਲਾਨਾ ਓਨਾ ਚਿਰ ਤੁਹਾਨੂੰ ਦਿਆਂਗੇ। ਅੱਜ ਦੀ ਡੇਟ ਦੇ ਵਿੱਚ ਜਿਹੜਾ ਕਿਸਾਨ ਦੀ ਜ਼ਮੀਨ ਦਾ ਜਿਹੜਾ ਹੈ ਪੱਟਾ, ਜਿਹਨੂੰ ਠੇਕਾ ਕਹਿੰਦੇ ਆ, ਉਹ ਲਗਭਗ 80,000 85,000 ਚੱਲ ਰਿਹਾ। ਯਾਨੀ ਮਾੜੀ ਤੋਂ ਮਾੜੀ ਜ਼ਮੀਨ ਵੀ ਉਹਦਾ ਵੀ 50,000 ਰੁਪਈਆ ਚੱਲ ਰਿਹਾ। ਮਾੜੀ ਤੋਂ ਮਾੜੀ ਜ਼ਮੀਨ ਜਿਹੜਾ ਆ ਉਹਦਾ ਵੀ ਠੇਕਾ ਜਿਹੜਾ 50,000 ਰੁਪਈਆ ਚੱਲਦਾ, ਜਿੱਥੇ ਮਾਰੂ ਜੀ ਕਹਿੰਦੇ ਆਪਾਂ। ਹੁਣ ਉੱਥੇ ਤਾਂ ਜਿਹੜਾ 80-90 ਹਜ਼ਾਰ ਰੁਪਈਆ ਉਹਨਾਂ ਨੂੰ ਸਾਲ ਦਾ ਮਿਲਦਾ ਹੈ, ਤਾਂ ਇਹਨਾਂ ਨੇ 30,000 ਰੁਪਈਆ ਸਾਲ ਦਾ ਦੇਣਾ।
ਇੱਕ ਪਾਸੇ ਬੱਸਾਂ ਦਾ ਚੱਕਾ ਜਾਮ, ਦੂਜੇ ਪਾਸੇ ਜਲੰਧਰ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਕਰਮਚਾਰੀਆਂ ਨੇ ਕਿਹਾ ਕਿ ਅੱਜ ਆਲ ਇੰਡੀਆ ਦੇ ਬੈਂਕਾਂ ਦੀ ਹੜਤਾਲ ਹੈ ਤੇ ਦਰਅਸਲ ਕਰਮਚਾਰੀਆਂ ਦੀ ਮੰਗ ਹੈ ਕਿ ਬੈਂਕਾਂ ਵਿੱਚ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇ ਤੇ ਨਾ ਹੀ ਲੰਬੇ ਸਮੇਂ ਤੋਂ ਪ੍ਰਮੋਸ਼ਨ ਹੋ ਰਹੀ ਹੈ।
लेवल पे हर बैंक में हड़ताल है और हड़ताल के लिए बैंकों का जो मेन मुद्दा है वो है कि नई भर्ती शुरू हो। हमारे पिछले 2-3 साल से सब स्टाफ में, पार्ट टाइम में नई भर्ती नहीं हो रही, जिसकी वजह से वहां प्रमोशन रुकी हुई है 2-3 साल से। तो सबसे बड़ा मुद्दा ये है। दूसरा मुद्दा हमारा है एनपीएस से ओल्ड पेंशन में जाना। जो नई भर्ती हुई है 2010 के बाद, उनको पेंशन नहीं है, उनको एनपीएस है। तो उसके लिए हमारी ये हड़ताल है कि सबको ओल्ड पेंशन मिलनी चाहिए। तीसरा है कि बैंक जो है उनको प्राइवेट ना किया जाए, उनके जो शेयर है उनको बेचा ना जाए। सरकार जो है वो बैंकों को प्राइवेट करने के लिए जा रही है। तो तीसरा हमारा विरोध ये है। चौथा है कि जो एनपीए है वो बहुत बढ़ा रहे हैं। सरकार उन लोगों को फायदा दे रही है, बड़े बड़े बिजनेसमैन को, जिन्होंने बैंकों से लोन दिया है, उनका जो है माफ कर रही है लोन।
तो ऐसे हमारे और भी मुद्दे हैं। हर जो आज 25 करोड़ से ज्यादा हिंदुस्तान में वर्कर जो है हड़ताल पे है, एम्प्लाई अलग अलग अदारे हैं, इंडस्ट्रियल वर्कर है, उसके बाद खेती मजदूर है, उसके बाद रेल है, हर पीएसयू जितने हैं सब में हड़ताल चल रही है। सबसे बड़ी हड़ताल आज जो है 25 करोड़ से ज्यादा लोग इस हड़ताल में है। तो हमारा जो बैंकों का जो अपने मुद्दे हैं हम उसके ऊपर हड़ताल कर रहे हैं। तो अगर सरकार हमारी बात नहीं मानेगी तो हम और आगे हड़ताल को बढ़ाएंगे। जैसा भी हमारा सीनियर लीडर का आदेश आएगा हम उसको फॉलो करेंगे।
तो अभी तक की हड़ताल एक दिन की रखी जा रही है।
अभी एक दिन की हड़ताल है, उसके बाद जैसे डिसीजन आएगा तो उसको बढ़ाएंगे।
अगर जलंधर डिस्ट्रिक्ट की बात करिए।
ਪੰਜਾਬ ਦੇ ਅਬੋਹਰ ਵਿੱਚ ਜਿੱਥੇ ਇੱਕ ਵੱਡੀ ਅਪਰਾਧਿਕ ਵਾਰਦਾਤ ਤੋਂ ਬਾਅਦ ਸਮੁੱਚੇ ਸੂਬੇ ਦੀ ਪੁਲਿਸ ਅਲਰਟ ਸੀ, ਤੇ ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਾਰ ਸਵਾਰ ਕੁਝ ਸ਼ਰਾਬੀ ਕਿਸਮ ਦੇ ਗੁੰਡਾ ਅਨਸਰਾਂ ਨੇ ਇੱਕ ਨਰਸਿੰਗ ਦੀ ਵਿਦਿਆਰਥਣ ਨੂੰ ਘਰ ਵਾਪਸੀ ਦੌਰਾਨ ਅਗਵਾ ਕਰਨ ਦੀ ਕੋਸ਼ਿਸ਼ ਕਰਕੇ ਸਮੁੱਚੀ ਕਾਨੂੰਨੀ ਪ੍ਰਣਾਲੀ ਨੂੰ ਵੱਡੀ ਚੁਣੌਤੀ ਦਿੱਤੀ। ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਤੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਨਜ਼ਦੀਕ ਕੱਲ ਸ਼ਾਮੀ ਲਗਭਗ 6:30 ਵਜੇ ਆਪਣੇ ਘਰ ਵਾਪਸ ਆ ਰਹੇ ਨਰਸਿੰਗ ਦੀ ਇੱਕ ਵਿਦਿਆਰਥਣ ਨੂੰ ਇਨੋਵਾ ਗੱਡੀ ਤੇ ਸਵਾਰ ਕੁਝ ਸ਼ਰਾਬੀਆਂ ਵੱਲੋਂ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਪਣੀ ਫੁਰਤੀ ਨਾਲ ਨਰਸਿੰਗ ਦੀ ਵਿਦਿਆਰਥਣ ਭੱਜ ਕੇ ਆਪਣੇ ਘਰ ਵੜ ਗਈ, ਜਿਸ ਤੋਂ ਬਾਅਦ ਇਨੋਵਾ ਕਾਰ ਦੇ ਅੰਦਰ ਸ਼ਰਾਬ ਪੀ ਰਹੇ ਕਾਰ ਸਵਾਰਾਂ ਨੇ ਲੜਕੀ ਦੇ ਘਰ ਮੂਹਰੇ ਕਾਫੀ ਸਮਾਂ ਗੱਡੀ ਰੋਕੀ ਰੱਖੀ।
ਮੇਰਾ ਨਾਮ ਗੁਰਬਾਜ ਸਿੰਘ ਛੱਤਿਆਣਾ।
ਵੀਰ ਜੀ, ਕੀ ਗੱਲ ਹੋਈ ਹੈ, ਥਾਣੇ ਪਹੁੰਚੇ ਹੋ?
ਦੇਖੋ ਵੀਰੇ, ਕੱਲ ਆਪਣੀ ਭਾਣਜੀ ਆ, ਉਹ ਮੁਕਤਸਰ ਸਾਹਿਬ ਆਪਣਾ ਸਰਕਾਰੀ ਹਸਪਤਾਲ 'ਚ ਟ੍ਰੇਨਿੰਗ ਕਰਦੀ ਆ, ਵੈਸੇ ਨਰਸਿੰਗ ਦਾ ਕੋਰਸ ਕਰ ਰਹੀ ਆ ਤੇ ਸ਼ਾਮ ਤਕਰੀਬਨ 6 ਵਜੇ ਤੱਕ ਉਹਦੀ ਡਿਊਟੀ ਹੁੰਦੀ ਆ। ਡਿਊਟੀ ਤੋਂ ਬਾਅਦ ਵਾਪਸ ਉਹਨੇ ਘਰੇ ਆਉਣਾ ਤੇ ਉੱਥੇ ਤਿੰਨ ਚਾਰ ਜੋ ਮੁੰਡੇ ਸੀਗੇ, ਉਹਨਾਂ ਉਸ ਨੂੰ ਇਲੈਕਟ੍ਰੋ ਗਲਤ ਨਜ਼ਰਾਂ ਨਾਲ ਵੇਖ ਰਹੇ ਸੀਗੇ। ਉਸ ਨੂੰ ਮਹਿਸੂਸ ਹੋਇਆ ਵੀ ਮੈਨੂੰ ਕੁਛ ਨਾ ਕੁਛ ਗਲਤ ਕਰਨਗੇ ਤੇ ਉਹਨਾਂ ਦੀ ਸ਼ਰਾਬ ਵਗੈਰਾ ਵੀ ਪੀਤੀ ਹੋਈ ਸੀਗੀ। ਚਲੋ, ਉਸ ਤੋਂ ਬਾਅਦ ਉਸਨੇ ਕਿਸੇ ਨੂੰ ਕਹਿਤਾ ਵੀ ਐਂ ਕਰਕੇ ਮੈਨੂੰ ਘਰ ਤੱਕ ਉਤਾਰਿਆ ਉਹ।
ਬਾਈ ਜੀ, ਕਾਹਦੇ 'ਚ ਸੀ ਬੰਦੇ?
ਬੰਦੇ ਵੀਰੇ ਉਹ ਗੱਡੀ ਸੀਗੇ, ਇਨੋਵਾ ਗੱਡੀ ਸੀਗੀ।
ਪੁਲਿਸ ਨੇ ਕੋਈ ਬੰਦਾ ਫੜਿਆ ਹੁਣ ਤੱਕ?
ਪੁਲਿਸ ਨੇ ਹੁਣ ਤੱਕ ਬਿਆਨ ਦਰਜ ਹੋ ਰਿਹਾ, ਪੁਲਿਸ ਦਾ ਇਹ ਕਹਿਣਾ ਵੀ 2 ਤੋਂ 3 ਬੰਦੇ ਅਸੀਂ ਫੜ ਚੁੱਕੇ ਹਾਂ, 3 ਬੰਦੇ ਦਾ ਸਾਨੂੰ।
ਕਿਹੋ ਜੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਵੀਰੇ ਸਖਤ ਤੋਂ ਸਖਤ ਕਾਰਵਾਈ ਮੰਗ ਕਰਦੇ ਹਾਂ। ਦੇਖੋ, ਅੱਜ ਕੱਲ੍ਹ ਅੱਜ ਸਾਡੀ ਕੁੜੀ ਨੂੰ ਪਿਆ, ਕੱਲ੍ਹ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਹਾਂ, ਬਹੁਤ ਨਜਾਇਜ਼ ਧੱਕਾ ਇਹ ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਐ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ ਜਾਂ ਉੱਥੇ ਕੁੜੀ ਨਹੀਂ ਚੱਕੀ ਗਈਗੀ। ਹਾਂ, ਧੱਕੇ ਧੁੱਕੇ ਮਾਰੇ ਆ ਇਹਨਾਂ ਵੀਰੇ ਯਾਰ, ਧੱਕਾ ਕੀਤਾ।
ਬੀਤੀ ਸ਼ਾਮ ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ SI number 128 under section 137, 77, 78, 62 ਅਤੇ 3 ਜਮਾ 5 BNS act ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।
ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲਗਾਤਾਰ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਅੱਜ ਐਸਐਸਪੀ ਭਾਗੀਰਥ ਸਿੰਘ ਮੀਨਾ ਦੀ ਅਗਵਾਈ ਹੇਠ ਐਸਐਚਓ ਸਿਟੀ ਬੁਢਲਾਡਾ ਸੰਦੀਪ ਸਿੰਘ ਨੇ ਆਈਟੀਆਈ ਚੌਂਕ ਵਿੱਚ ਨਾਕਾ ਲਗਾ ਕੇ ਵੱਖ-ਵੱਖ ਵਹੀਕਲਾਂ ਦੇ ਚਲਾਨ ਕੱਟੇ। ਉੱਥੇ ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਲੋਕਾਂ ਨੂੰ ਕਿਹਾ ਕਿ ਆਪਣੀ ਗੱਡੀਆਂ ਦੇ ਕਾਗਜ਼ਾਤ ਪੱਤਰ ਪੂਰੇ ਰੱਖਣ ਅਤੇ ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਕੁਝ ਦਿਨ ਪਹਿਲਾਂ ਬੁਲਟ ਦੇ ਪਟਾਕੇ ਮਾਰਨ ਵਾਲਿਆਂ ਨੂੰ ਵੀ ਫੜਿਆ ਗਿਆ ਸੀ ਤੇ ਜੋ ਬੁਲਟ ਦੇ ਪਟਾਕੇ ਮਾਰਨ ਵਾਲੇ ਹੋਰ ਵੀ ਰਹਿੰਦੇ ਹਨ, ਉਹਨਾਂ ਦੇ ਵੀ ਚਲਾਨ ਕੱਟੇ ਜਾਣਗੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਜੀ ਵੱਲੋਂ ਜੋ ਸਪੈਸ਼ਲ ਡਰਾਈਵ ਪੂਰੇ ਡਿਸਟ੍ਰਿਕਟ ਦੇ ਵਿੱਚ ਚਲਾਈ ਗਈ ਹੈ, ਜਿਹਦੇ ਤਹਿਤ ਡਿਸਟ੍ਰਿਕਟ ਸੀਲਿੰਗ, ਸਿਟੀ ਸੀਲਿੰਗ ਨਾਕੇ ਲਗਾਏ ਗਏ ਆ। ਉਹਦੇ ਤਹਿਤ ਹੀ ਜਿਹੜਾ ਅਸੀਂ ਅੱਜ ਇੱਥੇ ਆਈਟੀਆਈ ਚੌਂਕ ਦੇ ਵਿੱਚ ਨਾਕਾ ਲਗਾਇਆ ਤੇ ਜਿਹੜੇ ਵਹੀਕਲ ਜਾ ਰਹੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ ਤੇ ਕੋਈ ਸਸਪੈਕਟਡ ਪਰਸਨ ਨੇ, ਉਹਨਾਂ ਨੂੰ ਵੀ ਚੈੱਕ ਕਰ ਰਹੇ ਆ।
ਤੁਸੀਂ ਹੁਣ ਤੱਕ ਕਿੰਨੇ ਕੁ ਚਲਾਨ ਕਰ ਚੁੱਕੇ ਜੀ?
ਅਸੀਂ ਚਲਾਨ ਵੀ ਕਰ ਰਹੇ ਆ, ਨਾਲ ਨਾਲ ਅਸੀਂ ਜਿਹੜੇ ਕੋਈ ਸਸਪੈਕਟਡ ਸਾਨੂੰ ਲੱਗਦੇ ਆ, ਉਹਨਾਂ ਦੇ ਅਸੀਂ ਵੈਰੀਫਾਈ ਵੀ ਕਰ ਰਹੇ ਆ। ਪਾਇਸ ਐਪ ਰਾਹੀਂ ਜਾਂ ਸਾਡੇ ਕੋਲੇ ਜੋ ਵੀ ਹੈ, ਉਹਨਾਂ ਦਾ ਰਿਕਾਰਡ ਚੈੱਕ ਕਰ ਰਹੇ ਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।